ਕਰੋ।
ਕਿਸਾਨਾਂ ਵੱਲੋਂ ਅੱਜ ਵਿਰੋਧ ਕੀਤਾ ਗਿਆ।
ਦੇਖੋ, ਜਿਹੜੇ ਕਿਸਾਨ ਨੇ ਉਹ ਵੀ ਸਾਡੇ ਭਰਾ ਨੇ। ਲੋਕਤੰਤਰ ਦੇ ਵਿੱਚ ਉਹਨਾਂ ਨੂੰ ਵੀ ਵਿਰੋਧ ਕਰਨ ਦਾ ਹੱਕ ਹੈ ਔਰ ਜਿਹੜੀ ਪੋਲੀਟੀਕਲ ਪਾਰਟੀ ਹੈ ਉਹਨੂੰ ਵੀ ਆਪਣਾ ਪ੍ਰਚਾਰ ਕਰਨ ਦਾ ਹੱਕ ਹੈ। ਕੋਈ ਗੱਲ ਨਹੀਂ, ਜੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਉਹ ਸਰਕਾਰ ਬਣਨ ਤੋਂ ਬਾਅਦ ਜੇ ਕੋਈ ਰਹਿੰਦੀਆਂ, ਅਸੀਂ ਉਹ ਵੀ ਹੱਲ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਵਾਂਗੇ।
ਪਿੰਡਾਂ ਦੇ ਬਾਹਰ ਫਲੈਕਸ ਲੱਗ ਗਏ, ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਅ, ਆਪਣੇ ਪ੍ਰਚਾਰ ਤੋਂ ਨਾ ਰੁਕੀ ਆ ਨਾ ਰੁਕੇਗੀ। ਹਰ ਇੱਕ ਨੂੰ ਲੋਕਤੰਤਰ ਦੇ ਵਿੱਚ ਅਧਿਕਾਰ ਹੈ, ਪਰ ਅਸੀਂ ਕਹਿੰਦੇ ਹਾਂ ਕਿ ਸ਼ਾਂਤਮਈ ਅੰਦੋਲਨ ਹੋਣਾ ਚਾਹੀਦਾ ਹੈ। ਸਾਰੀ ਗੱਲ ਸ਼ਾਂਤਮਈ ਹੋਣੀ ਚਾਹੀਦੀ ਹੈ, ਹਿੰਸਕ ਨਹੀਂ ਹੋਣੀ ਚਾਹੀਦੀ। ਸੋ ਸਾਡੇ ਭਰਾ ਨੇ, ਕੋਈ ਗੱਲ ਨਹੀਂ, ਜੇ ਉਹਨਾਂ ਨੇ ਅ, ਆਪਣਾ ਕੋਈ ਪ੍ਰਦਰਸ਼ਨ ਕੀਤਾ ਹੈ, ਉਹਨਾਂ ਦਾ ਹੱਕ ਬਣਦਾ ਹੈ। ਅਸੀਂ ਆਪਣਾ ਮ- ਮੀਟਿੰਗ ਕੀਤੀ ਹੈ, ਸੰਮੇਲਨ ਕੀਤਾ, ਸਾਡਾ ਹੱਕ ਬਣਦਾ ਹੈ। ਸੋ ਇਸ ਕਰਕੇ ਅਸੀਂ ਕੋਈ ਟਕਰਾਓ ਵਾਲੀ ਸਥਿਤੀ ਪਹਿਲਾਂ ਵੀ ਨਹੀਂ ਕੀਤੀ, ਨਾ ਅਸੀਂ ਇਸ ਗੱਲ ਦੀ ਟਕਰਾਓ ਵਾਲੀ ਸਥਿਤੀ 'ਚ ਪੈਣਾ ਚਾਹੁੰਦੇ ਹਾਂ।
ਸਰ, ਕਿਸਾਨਾਂ ਨੇ ਕਿਹਾ ਜੇਕਰ ਬੀਜੇਪੀ ਦੇ ਵਰਕਰ ਵੋਟਾਂ ਮੰਗਣ ਪਿੰਡਾਂ 'ਚ ਜਾਣਗੇ ਤਾਂ ਵਿਰੋਧ ਕੀਤਾ ਜਾਊਗਾ।
ਦੇਖੋ, ਅਸੀਂ ਪਹਿਲਾਂ ਵੀ ਕਿਹਾ ਕਿ ਅ, ਲੋਕਤੰਤਰ ਦੇ ਵਿੱਚ ਸਭ ਨੂੰ ਸਾ- ਆਪਣਾ ਅੰਦੋਲਨ ਕਰਨ ਦਾ ਵੀ ਹੱਕ ਹੈ ਔਰ ਪੋਲੀਟੀਕਲ ਪਾਰਟੀ ਜਿਹੜੀ ਨੂੰ ਵੋਟ ਮੰਗਣ ਦਾ ਵੀ ਹੱਕ ਹੈ। ਸੋ ਇਸ ਕਰਕੇ ਅਸੀਂ ਪਹਿਲਾਂ ਵੀ ਕਿਹਾ ਕਿ ਸਾਡੀ ਉਹਨਾਂ ਨੂੰ ਅਪੀਲ ਹੈ ਕਿ ਇਸ ਤਰ੍ਹਾਂ ਦੀ ਆਪਾਂ ਸਥਿਤੀ ਨਾ ਕੋਈ ਪੈਦਾ ਕਰੀਏ। ਇਸ ਕਰਕੇ ਅਸੀਂ ਜਿੱਥੋਂ ਤੱਕ ਪਿੰਡਾਂ ਦੇ ਵਿੱਚ ਜਾਣਾ ਹੈ, ਉਹ ਸਾਡੇ ਵਰਕਰ ਤਿਆਰ ਨੇ। ਅਸੀਂ ਮੀਟਿੰਗਾਂ ਵੀ ਕਰਾਂਗੇ, ਅਸੀਂ ਵੋਟਾਂ ਵੀ ਮੰਗਾਂਗੇ, ਅਸੀਂ ਪ੍ਰਚਾਰ ਵੀ ਕਰਾਂਗੇ।